26 ਜਨਵਰੀ ਤੋਂ ਪਹਿਲਾਂ ਸੰਗਰੂਰ ਵਿੱਚ ਲੁਟੇਰਿਆਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੁਟੇਰਿਆਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਿਲਕੁਲ ਸਾਹਮਣੇ ਚੰਚਲ ਗਨ ਹਾਊਸ ਦੇ ਅੱਧੀ ਰਾਤ ਨੂੰ ਤਾਲੇ ਤੋੜ ਕੇ ਚੋਰੀ ਕਰ ਲਈ। ਮੌਕੇ ਤੇ ਪੁੱਜੇ ਐਸਐਸਪੀ ਸਰਤਾਜ ਚਹਿਲ ਨੇ ਦੱਸਿਆ ਕਿ ਗਨ ਹਾਊਸ ਵਿੱਚੋਂ ਕਿੰਨੇ ਹਥਿਆਰ ਚੋਰੀ ਹੋਏ ਹਨ ਜਾਂ ਨਹੀਂ, ਇਸ ਬਾਬਤ ਗਿਣਤੀ ਕਰਵਾਈ ਜਾ ਰਹੀ ਹੈ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਵੇਖੋ ਪੂਰੀ ਰਿਪੋਰਟ।
ਬੱਚਤ ਰਹਿ ਗਈ ਜਿਹੜੀ ਗੱਲ ਹੈ।
ਕੁਝ ਵੀ ਨਹੀਂ ਚੋਰੀ ਹੋਇਆ ਜੀ?
ਨਹੀਂ, ਸਾਰੀ ਬੱਚਤ ਹੈ ਜੀ।
ਚੈੱਕ ਕਰ ਲਿਆ ਤੁਸੀਂ ਸਰ ਇਹ ਕਿਵੇਂ?
ਚੈੱਕ ਚੱਲ ਰਿਹਾ ਜੀ, ਹਾਲੇ ਤਾਂ ਇਹ ਤੋਂ ਲੰਬਾ ਕੰਮ ਹੈ, ਸਾਰੇ ਹਰੇਕ ਅਸਲੇ ਨੂੰ ਪਾਸ।
ਕਿੰਨੇ ਕੁ ਬੰਦੇ ਦੀ ਸੰਭਾਵਨਾ ਲੱਗਦੀ ਹੈ? ਕਿਵੇਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ? ਜੇ ਗੱਲ ਕਰੀਏ ਵੀ ਲੋਕ ਤੋੜੇ, ਕੀ ਕੀਤਾ?
ਮਤਲਬ ਜੇ ਲੋਕ ਹੀ ਤੋੜੇ।
ਕੀ ਚੋਰ ਅੰਦਰ ਆ ਗਏ ਸੀਗੇ ਤੁਹਾਡੀ ਦੁਕਾਨ ਤੇ?
ਨਹੀਂ, ਆ ਤਾਂ ਗਏ ਪਰ ਬੱਚਤ ਰਹਿ ਗਈ ਜਾਨੀ।
ਨਾ ਸਰ, ਜੇ ਚੋਰ ਅੰਦਰ ਆ ਗਏ।
ਕੋਈ ਖੜਕਾ ਲੜਕਾ ਸੁਣ ਕੇ ਭੱਜ ਗਏ।
ਅੱਛਾ।
ਨਹੀਂ, ਐਂਟਰੀ ਕਿੱਧਰੋਂ ਦੀ ਹੋਈ ਹੈ?
ਸੁਣਿਆ ਜਾ ਰਿਹਾ ਹੈ ਜੀ ਪੰਜ ਛੋਟੇ ਵੈਪਨ ਚੋਰੀ ਹੋ ਗਏ ਨੇ। ਇੱਕ 30 ਦਾ ਵੈਪਨ ਹੈ ਜੀ।
ਨਹੀਂ, ਹਾਲੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਤੇ ਹਾਲੇ ਤਾਂ ਜਦੋਂ ਕੋਈ ਕਨਫਰਮ ਹੋਊਗਾ, ਹਾਲੇ ਤਾਂ ਇੱਕ ਨਿਗਾਹ 'ਚ ਐਂ ਲੱਗ ਰਿਹਾ ਵੀ ਕੁਝ ਨਹੀਂ ਗਿਆ, ਸਭ ਕੁਝ।
ਦੱਸ ਰਿਹਾ ਵੀ।
ਸੀਸੀਟੀ ਕੈਮਰਾ ਲੱਗਿਆ ਤੁਹਾਡੇ ਜੀ?
ਹਾਂਜੀ।
ਸੀਸੀਟੀ ਕੈਮਰਾ ਸੀਸੀਟੀ ਕੈਮਰਾ ਲੱਗਿਆ ਹੋਇਆ ਜੀ ਆਪਣੇ?
ਚੈੱਕ ਕਰਾਂਗੇ ਜੀ, ਹਾਂਜੀ। ਹਾਂਜੀ, ਇਹ ਸਭ ਕੁਝ।
ਤੁਹਾਡੇ ਸਿਕਿਉਰਿਟੀ ਵਾਸਤੇ ਜੋ ਜੋ ਚਾਹੀਦਾ ਤੁਹਾਡਾ ਸਾਰਾ ਕੁਝ ਪੂਰਾ ਜੀ?
ਸਭ ਕੁਝ ਹੈਗਾ ਜੀ।
ਅਲਾਰਮ ਵਗੈਰਾ ਜੋ ਵੀ ਚਾਹੀਦੇ ਹੁੰਦੇ ਆ ਜੀ।
ਹਰ ਚੀਜ਼ ਹੈਗੀ ਹੈ।
ਸਿਕਿਉਰਿਟੀ ਗਾਰਡ ਹੈਗਾ ਸੀ ਜੀ ਰਾਤ ਇੱਥੇ?
ਇਹ ਤਾਂ ਬੱਚਤ ਰਹਿ ਗਈ ਬਸ, ਵੀ ਜਿਵੇਂ ਕਹਿ ਦਈਏ ਵੀ ਜਾਂ ਤਾਂ ਕੋਈ ਬੰਦਾ ਆ ਗਿਆ ਬਾਹਰ ਜਾਂ ਕੀ ਗੱਲਬਾਤ ਹੋਈ ਹੈ ਤੇ ਉਹਦੇ ਨਾਲ ਭੱਜ ਗਿਆ। ਅਸਲ 'ਚ ਇਹ ਵਾਲੇ ਕੈਮਰੇ ਕੂਮਰੇ ਸਭ ਘੁਮਾਤੇ ਉਹਨਾਂ ਨੇ ਆਂਦੇ ਹੀ।
ਤੁਸੀਂ ਸੀਸੀਟੀਵੀ ਖੁਦ ਚੈੱਕ ਕੀਤਾ ਜੀ?
ਹਾਂਜੀ।
ਸੀਸੀਟੀਵੀ ਚੈੱਕ ਕੀਤਾ ਤੁਸੀਂ ਨੇ ਖੁਦ ਆ ਕੇ?
ਹਾਂਜੀ, ਇਹ ਚੈੱਕ ਕੀਤਾ, ਉਹ ਘੁਮਾਤੇ ਨਹੀਂ ਸਾਰੇ।
ਕੀ ਕੀ ਦੇਖਿਆ ਉਹਦੇ ਵਿੱਚ?
ਇਹ ਘੁਮਾਤੇ ਕੈਮਰੇ ਉਹਨਾਂ ਨੇ।
ਅੰਦਰਲੇ ਦੇ ਸੀਸੀਟੀਵੀ 'ਚ ਕੁਝ ਆਇਆ ਹੋਊਗਾ ਜੀ?
ਅੰਦਰਲੇ 'ਚ ਬਸ ਅੰਦਰ ਵੜਦੇ ਉਹਨਾਂ ਨੇ ਉਹ ਵੀ ਘੁਮਾਤਾ ਤੇ ਉਸ ਤੋਂ ਬਾਅਦ ਕੋਈ ਨਾ ਕੋਈ।
ਤੁਹਾਡਾ ਸਿਕਿਉਰਿਟੀ ਗਾਰਡ 24 ਘੰਟੇ ਹੁੰਦਾ ਇੱਥੇ ਜਾਂ ਇਕੱਲਾ ਰਾਤ ਨੂੰ ਹੁੰਦਾ ਜੀ?
ਚੌਂਕੀਦਾਰ ਹੁੰਦੇ ਹੀ ਆਮ।
ਆਪਣਾ ਪਰਸਨਲ ਸਿਕਿਉਰਿਟੀ ਗਾਰਡ ਨਹੀਂ ਸੀ ਗਨ ਹਾਊਸ ਦਾ ਜੀ ਕੋਈ?
ਕਿਵੇਂ ਜੀ? ਨਹੀਂ।
ਗਨ ਹਾਊਸ ਦਾ
ਨਹੀਂ ਭਾਜੀ, ਇਹ ਕਨਫਰਮ ਆ ਵੀ ਕੋਈ ਵੈਪਨ ਚੋਰੀ ਨਹੀਂ ਹੋਇਆ?
ਨਹੀਂ, ਹਾਲੇ ਤੱਕ ਸਾਡੀ ਗਿਣਤੀ 'ਚ ਕੁਛ ਆਇਆ ਨਹੀਂ। ਜਦੋਂ ਦੇਖ ਰਹੇ ਹਾਂ, ਜਦੋਂ ਹੋ ਜੂ ਕਲੀਅਰ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਹੋ ਜਾਣਾ ਦੱਸਾਂਗੇ ਆਪਾਂ। ਓਕੇ। ਹਾਂਜੀ ਹਾਂ।
ਠੀਕ ਹੈ।
ਇੱਥੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਗਨ ਹਾਊਸ ਦੇ ਵਿੱਚ ਇਹ ਚੋਰੀ ਹੋਈ ਹੈ। ਹੁਣੇ ਸਟਾਕ ਟੇਕਿੰਗ ਚੱਲ ਰਹੀ ਹੈਗੀ ਤੇ ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਸਰ, ਕਿੰਨੇ ਬੰਦੇ ਆ ਜੀ?
ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਹ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ ਸੀਸੀਟੀ ਕੈਮਰਾ ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ, ਇਹ ਕਿਵੇਂ ਘਟਨਾ ਹੋਈ ਹੈ?
ਚਹਿਲ ਸਾਹਿਬ, ਕਿੰਨੇ ਬੰਦੇ ਸੀਗੇ, ਘਟਨਾ ਹੋਈ ਕਿਵੇਂ ਹੈ ਜੀ?
ਬੰਦੇ ਦੋ, ਹਲੇ ਤਾਂ ਦੋ ਹੀ ਦਿਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਨੇ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਕੀ ਸੀਗਾ ਇੱਥੇ ਜੋ ਕਮੀਆਂ ਸੀ।
ਸੀਸੀਟੀਵੀ ਦੇ ਵਿੱਚ ਹੁਣ ਤੇ ਕੋਈ ਸਾਹਮਣੇ ਆਇਆ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ, ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ ਡੀਐਸਪੀ ਸਾਹਿਬ ਜਾਂ ਮੈਨੂੰ ਪਲੀਜ਼ ਇਨਫੋਰਮ ਕਰਿਓ। ਧੰਨਵਾਦ।
ਖੈਰ ਸਾਹਿਬ, ਜਿਹੜੇ ਗਨ ਹਾਊਸ ਦੀਆਂ ਹਦਾਇਤਾਂ ਨੇ ਸਰਕਾਰ ਦੀਆਂ,
ਵੀ ਉਹ ਪੂਰੀਆਂ ਕਰਦੇ ਨੇ ਜੀ?
ਮੈਂ ਇਸ ਟਾਈਮ ਤੇ ਇਹੀ ਜਦੋਂ ਇਹ ਪਹਿਲਾਂ ਸਟਾਕ ਟੇਕਿੰਗ ਕਰ ਲੈ, ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਂ ਵੀ ਮਹਿਸੂਸ ਕੀਤੀ ਹੈਗੀ ਤੇ ਪ੍ਰੋਪਰਲੀ ਇਸ ਨੋਟਿਸ ਦੇ ਬਾਵਜੂਦ ਵੀ ਜੋ ਕਮੀ ਆਈ ਹੈ ਉਸ ਤੇ ਐਕਸ਼ਨ ਵੀ ਹੋਊਗਾ।
ਕੋਈ ਕਾਰਵਾਈ ਹੋਊਗੀ ਜੀ?
ਬਿਲਕੁਲ ਹੋਊਗੀ ਜੀ। ਪਹਿਲਾਂ ਅਸੀਂ ਲੇਕਿਨ ਜਿਹੜਾ ਹੁਣੇ ਇਹ ਹੋਈ ਹੈ ਇਨਸੀਡੈਂਟ, ਸਾਡਾ ਫੋਕਸ ਪਹਿਲਾਂ ਇਸ ਤੇ ਹੈ।
ਜੀ।
ਠੀਕ ਹੈ ਜੀ, ਓਕੇ, thank you.